ਵਿਕਾਸ ਕਾਰਜਾਂ ਦੀ ਜਾਂਚ ਅਤੇ ਸਰਪੰਚਾਂ ਨੂੰ ਪੂਰਾ ਰਿਕਾਰਡ ਨਾ ਦੇਣ ਦੇ ਵਿਰੋਧ ਦੇ ਵਿੱਚ ਪੰਚਾਇਤ ਯੂਨੀਅਨ ਧੂਰੀ ਦੇ ਪ੍ਰਧਾਨ ਸਰਪੰਚ ਜਗਸੀਰ ਸਿੰਘ ਜੋਗਾ ਭੋਜੇਵਾਲੀ ਅਤੇ ਸੀਨੀਅਰ ਉਪ ਪ੍ਰਧਾਨ ਸਰਪੰਚ ਹਰਜੀਤ ਸਿੰਘ ਬੁਗਰਾ ਦੀ ਅਗਵਾਈ ਦੇ ਹੇਠ ਵਿਕਾਸ ਕਾਰਜਾਂ ਦੀ ਪੜਤਾਲ ਅਤੇ ਸਰਪੰਚਾਂ ਨੂੰ ਪੂਰਾ ਰਿਕਾਰਡ ਨਾ ਦੇਣ ਦੇ ਰੋਸ ਦੇ ਵਜੋਂ ਬੀਡੀਪੀਓ ਦਫ਼ਤਰ ਧੂਰੀ ਅੱਗੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਪੰਚਾਇਤ ਯੂਨੀਅਨ ਧੂਰੀ ਦੇ ਪ੍ਰਧਾਨ ਸਰਪੰਚ ਜਗਸੀਰ ਸਿੰਘ ਜੱਗਾ ਭੋਜੇਵਾਲੀ, ਸਰਪੰਚ ਹਰਜੀਤ ਸਿੰਘ ਬੁਗਰਾ, ਦਵਿੰਦਰ ਸਰਪੰਚ ਧੂਰਾ ਅਤੇ ਭਗਵਾਨ ਸਿੰਘ ਸਰਪੰਚ ਨੇ ਕਿਹਾ ਕਿ ਜਦੋਂ ਤੋਂ ਅਸੀਂ ਸਰਪੰਚ ਬਣੇ ਹਾਂ, ਉਦੋਂ ਤੋਂ ਅਸੀਂ ਸਾਰਾ ਰਿਕਾਰਡ ਬੀਡੀਪੀਓ ਦਫ਼ਤਰ ਦੇ ਮੈਨੇਜਮੈਂਟ ਤੋਂ ਮੰਗ ਰਹੇ ਹਾਂ। ਅਸੀਂ ਇਹ ਮੰਗ ਕਰ ਰਹੇ ਹਾਂ ਕਿ ਸਾਨੂੰ ਰਿਕਾਰਡ ਦਿੱਤਾ ਜਾਏ, ਪਰ ਬੀਡੀਪੀਓ ਦਫ਼ਤਰ ਦੇ ਵੱਲੋਂ ਕੋਈ ਰਿਕਾਰਡ ਸਾਨੂੰ ਨਹੀਂ ਦਿੱਤਾ ਜਾ ਰਿਹਾ, ਜਦੋਂ ਕਿ ਪਿੰਡ ਦੀ ਪੰਚਾਇਤ ਦਾ ਪੂਰਾ ਰਿਕਾਰਡ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਬੀਡੀਪੀਓ ਦਫ਼ਤਰ ਪ੍ਰਬੰਧਕਾਂ ਦਾ ਪੂਰਾ ਰਿਕਾਰਡ ਅਤੇ ਲੇਖਾ ਜੋਖਾ ਆਪਣੇ ਕਬਜ਼ੇ ਵਿੱਚ ਨਹੀਂ ਲੈ ਲੈਂਦਾ, ਉਦੋਂ ਤੱਕ ਸੰਘਰਸ਼ ਇੱਦਾਂ ਹੀ ਜਾਰੀ ਰਹੇਗਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਮੰਗ ਵੀ ਕੀਤੀ ਕਿ ਪਿੰਡਾਂ ਵਿੱਚ ਵਿਕਾਸ ਕਾਰਜਾਂ ਦੀ ਉਦਘਾਟਨਾ ਅਤੇ ਹੋਰ ਸਰਕਾਰੀ ਪ੍ਰੋਗਰਾਮ ਵਿੱਚ ਸਰਪੰਚਾਂ ਨੂੰ ਪੂਰਾ ਯੋਗਦਾਨ ਦਿੱਤਾ ਜਾਵੇ। ਉਧਰ ਇਸ ਮੌਕੇ ਤੇ ਬੀਡੀਪੀਓ ਪ੍ਰਦੀਪ ਕੁਮਾਰ ਸ਼ਾਰਦਾ ਨੇ ਬੀਡੀਪੀਓ ਦਫ਼ਤਰ ਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਪਿੰਡ ਬੁਗਰਾ ਦੇ ਸਰਪੰਚ ਨੇ ਵਿਕਾਸ ਕਾਰਜਾਂ ਦੌਰਾਨ ਕੀਤੇ ਵਿਕਾਸ ਕਾਰਜਾਂ ਦਾ ਹਿਸਾਬ ਮੰਗਿਆ ਹੈ, ਜੋ ਕਿ ਉਹਨਾਂ ਨੂੰ ਦਿੱਤਾ ਜਾਵੇਗਾ।
ਪੰਚਾਇਤ ਯੂਨੀਅਨ ਧੂਰੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇੱਕ ਤਾਂ ਜੀ ਸਭ ਤੋਂ ਪਹਿਲਾਂ ਸਾਰੇ ਕਾਰਨ ਸਾਡੇ ਇਹ ਨੇ, ਸਾਨੂੰ ਤਾਂ ਇੱਕ ਤਾਂ ਹਿਸਾਬ ਨਹੀਂ ਮਿਲ ਰਿਹਾ, ਨਾ ਸਾਡੇ ਸੈਕਟਰੀ ਸਾਹਿਬ ਸਾਡੇ ਕੋਈ ਕੰਮ ਚਲਾ ਰਹੇ ਨੇ, ਨਾ ਕੋਈ ਪੁਰਾਣਾ ਹਿਸਾਬ ਦੇ ਰਹੇ ਨੇ। ਪ੍ਰਬੰਧਕ ਵੇਲੇ ਇੰਨਾ ਧੱਕਾ ਹੋਇਆ ਜੀ, ਕੋਈ ਹਿਸਾਬ ਨਹੀਂ ਦੇ ਰਿਹਾ। ਸਾਡੇ ਬੁਗਰਾ ਸਾਹਿਬ ਬੈਠੇ ਆ, ਹਿਸਾਬ ਮੰਗ ਰਿਹਾ ਨਿੱਤ ਰੋਜ਼ ਦਾ ਟਾਈਮ, ਕਦੇ ਹਫਤੇ ਦਾ, ਕਦੇ 5-10 ਦਿਨ ਦਾ, ਠੀਕ ਹੈ ਜੀ। ਤੇ ਦੂਜੀ ਗੱਲ ਇਹ ਸਾਡੇ ਸਰਪੰਚਾਂ ਨਾਲ ਧੱਕਾ ਹੋਈ ਜਾਂਦਾ, ਜੇ ਕੋਈ ਉਦਘਾਟਨ ਹੁੰਦਾ ਮਾਨ ਸਨਮਾਨ ਨਹੀਂ ਮਿਲਦਾ, ਉਹਨਾਂ ਨੂੰ ਬੁਲਾਇਆ ਨਹੀਂ ਜਾਂਦਾ। ਜਿਹੜੇ ਉਦਘਾਟਨ ਨੇ ਜੀ ਸਰਪੰਚ ਤੋਂ ਬਿਨਾਂ ਕਰੀ ਜਾਈ ਰਹੇ ਨੇ ਸਰਕਾਰ ਸਾਡੇ। ਸਾਡਾ ਸੰਘਰਸ਼ ਜੀ ਕਹਿੰਦੇ ਲੰਬਾ ਚਿਰ ਚੱਲੂਗਾ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਸਾਨੂੰ ਸਾਰੇ ਹਿਸਾਬ ਨਹੀਂ ਦਿੰਦੇ, ਸਾਨੂੰ ਸਾਰੀਆਂ ਪਾਸਬੁੱਕਾਂ ਨਹੀਂ ਮਿਲਦੀਆਂ, ਅਸੀਂ ਓਨਾ ਚਿਰ ਧਰਨੇ ਤੇ ਬੈਠੇ ਹਾਂ, ਬੀਡੀਓ ਦਫ਼ਤਰ ਹੀ ਬੈਠੇ ਰਹਾਂਗੇ। ਬਣਾਇਆ ਅਸੀਂ ਲੋਕਾਂ ਦੇ ਲਈ ਸੰਘਰਸ਼ ਤੇ ਬੈਠੇ ਹਾਂ ਤੇ ਆਪਦੇ ਸਰਪੰਚ ਯੂਨੀਅਨ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਸਾਰੇ ਸਰਪੰਚਾਂ ਲਈ ਖੜਾ ਰਹੂੰਗਾ ਜੀ। ਤੇ ਧਰਨਾ ਜਿੰਨਾ ਚਿਰ ਮਰਜ਼ੀ ਲੰਬਾ ਚਿਰ ਚੱਲੇ, ਅਸੀਂ ਉਰੇ ਬੈਠੇ ਰਹਾਂਗੇ, ਅਸੀਂ ਸਾਰਾ ਹਿਸਾਬ ਲੈ ਕੇ ਹਿੱਲਾਂਗੇ ਜੀ। ਸੀਐਮ ਸਾਹਿਬ ਨਾਲ ਮੀਟਿੰਗ ਕਰਵਾਈ ਜਾਵੇ, ਸਾਰੇ ਸਰਪੰਚ ਸੀਐਮ ਦਾ ਹਲਕਾ ਹੀ, ਸਾਰੇ ਸਰਪੰਚ ਕਹਿੰਦੇ ਸਰਕਾਰ ਦੇ ਉਲਟਾ ਨਹੀਂ।
ਕਾਰਨ ਤਾਂ ਜੀ ਐਵੇਂ ਆ ਵੀ ਜਦੋਂ ਦੀਆਂ ਅੱਜ ਤਕਰੀਬਨ 3 ਮਹੀਨੇ ਹੋਣ ਵਾਲੇ ਨੇ ਪੰਚਾਇਤਾਂ ਚੁਣੀਆਂ ਨੂੰ, ਸਰਪੰਚ ਬਣਿਆਂ ਨੂੰ, ਜਦੋਂ ਪ੍ਰਬੰਧਕ ਲੱਗਿਆ ਤੀ ਉਦੋਂ ਇਹਨਾਂ ਨੇ ਏਡੇ ਘਪਲੇ ਕਰੇ ਨੇ। ਅਸੀਂ 3 ਮਹੀਨੇ ਹੋ ਗਏ ਤੁਰੇ ਫਿਰਦਿਆਂ ਨੂੰ, ਲਿਖ ਲਿਖ ਦਿੱਤਾ। ਜਿਵੇਂ ਮੇਰੇ ਪਿੰਡ ਹੀ ਇਹਨਾਂ ਨੇ ਲੱਖ ਰੁਪਈਏ ਦੀਆਂ ਲਾਈਟਾਂ 6-7 ਲੱਖ ਚਲਾਤੀਆਂ, ਬਾਕੀ ਪਿੰਡਾਂ 'ਚ ਵੀ ਇਹੀ ਸਿਸਟਮ ਨੇ। ਅਸੀਂ ਇਹਨਾਂ ਮੁੱਦਿਆਂ ਨੂੰ ਲੈ ਕੇ ਮਤਲਬ ਕਈ ਵਾਰੀ OSD ਸਾਹਿਬ ਨੂੰ ਮਿਲ ਲਏ ਤੇ ਹੋਰ ਵੀ ਜੋ ਜ਼ਿੰਮੇਵਾਰ ਦਫ਼ਤਰ ਦੇ ਹੈਗੇ ਨੇ ਸਾਰਿਆਂ ਨੂੰ ਮਿਲ ਲਏ। ਸਾਤੋਂ OSD ਸਾਹਿਬ ਨੇ ਹਫਤੇ ਦਾ ਟਾਈਮ ਲਿਆ ਤੀ, ਉਹ ਗੱਲ ਤੇ ਕੋਈ ਮਤਲਬ ਅਸਰ ਨਹੀਂ ਹੋਇਆ। ਅਸੀਂ ਬੀਡੀਪੀਓ ਸਾਹਿਬ ਨੂੰ 10 ਵਾਰੀ ਮਿਲ ਲਏ, ਪਰ ਕਿਸੇ ਵੀ ਸਰਪੰਚ ਨੂੰ ਅਜੇ ਤੱਕ ਕੈਸ਼ ਬੁੱਕ ਨਹੀਂ ਦਿੱਤੀ, ਨਾ ਕੋਈ ਰਿਕਾਰਡ ਦਿੱਤਾ, ਨਾ ਕੋਈ ਬੈਂਕ ਦਾ, ਨਾ ਹੋਰ। ਜੇ ਕਿਤੇ ਮਾੜਾ ਮੋਟਾ ਕੰਮ ਚਲਾਇਆ ਵੀ ਆ, ਉਹ ਵੀ ਮਤਲਬ ਸਰਪੰਚ ਨੂੰ ਉਲਝਾਉਣ ਵਾਸਤੇ।
ਮੰਨ ਲਓ ਰਿਕਾਰਡ ਤਾਂ ਪ੍ਰੋਪਰ ਦਿੱਤਾ ਹੀ ਨਹੀਂ ਅਜੇ ਤੱਕ ਕਿਸੇ ਨੂੰ। ਦੂਜੀ ਗੱਲ, ਪਿੰਡਾਂ 'ਚ ਇਹਨਾਂ ਦਾ ਕੋਈ ਨਾ ਕੋਈ ਲੀਡਰ ਜਾਂਦਾ ਉਦਘਾਟਨ ਕਰਨ, ਜਿਵੇਂ ਆ ਪਿੱਛੇ ਕਾਂਜਲੇ ਪਿੰਡ ਹੋਇਆ ਤਾਂ ਪੰਚਾਇਤ ਨੂੰ ਉੱਥੇ ਮੰਨ ਲਓ ਬੁਲਾਇਆ ਹੀ ਨਹੀਂ ਜਾਂਦਾ, ਸਰਪੰਚ ਉੱਥੇ ਹੁੰਦਾ ਹੀ ਨਹੀਂ। ਯਾਰ ਲੋਕਾਂ ਨੇ ਮੰਨ ਲਾ ਚੁਣਿਆ ਤਾਂ ਲੋਕਾਂ ਦੀਆਂ ਭਾਵਨਾਵਾਂ ਦੇ ਹਿਸਾਬ ਨਾਲ ਹੀ ਸਰਪੰਚ ਨੂੰ ਬੁਲਾ ਲੈਣਾ ਚਾਹੀਦਾ। ਨਾਲੇ ਤਾਂ ਸਰਪੰਚ ਤੋਂ ਕਾਂਜਲੇ ਪਿੰਡ 'ਚ ਦਫ਼ਤਰੋਂ ਫੋਨ ਜਾ ਕੇ ਪ੍ਰੋਗਰਾਮ ਰਖਾ ਲਿਆ, ਨਾਲੇ ਉਹ ਪ੍ਰੋਗਰਾਮ ਫਿਰ ਆਪ ਹੀ ਕੈਂਸਲ ਕਰਤਾ ਵੀ ਜਾਣਾ ਨਹੀਂ, ਕਿਸੇ ਨੇ ਹੋਰ ਕਹਿਤਾ। ਦੂਜੇ ਦਿਨ ਬਿਨਾਂ ਸਰਪੰਚ ਤੋਂ ਜਾ ਕੇ ਮਹੂਰਤ ਕਰਤਾ। ਸੋ ਜਿਹੜੀਆਂ ਇਹ ਸਾਰੀਆਂ ਗੱਲਾਂ ਨੇ ਅਸੀਂ ਸੀਐਮ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ, ਕਿਉਂਕਿ ਸੀਐਮ ਸਾਹਿਬ ਦਾ ਹਲਕਾ ਇਹ। ਸੀਐਮ ਸਾਹਿਬ ਮੰਨ ਲਓ ਬੜਾ ਮਤਲਬ ਲੱਗੇ ਹੋਏ ਨੇ ਇਮਾਨਦਾਰੀ ਨਾਲ ਵੀ ਅਸੀਂ ਸਿਸਟਮ ਨੂੰ ਇਮਾਨਦਾਰੀ ਨਾਲ ਚਲਾਉਣਾ, ਪਰ ਜਿਹੜੇ ਕੁਛ ਇੱਥੇ ਅਫਸਰ ਨੇ ਉਹ ਸੀਐਮ ਸਾਹਿਬ ਦੇ ਮਤਲਬ ਓਹਲੇ ਦੀ ਮਤਲਬ ਇੰਨੀਆਂ ਚੋਰੀਆਂ ਕਰੀਆਂ ਨੇ। ਅਸੀਂ ਕਹਿੰਦੇ ਆ ਵੀ ਇਹ ਜਿਹੜੇ ਪ੍ਰਬੰਧਕ ਟਾਈਮ ਕੰਮ ਹੋਏ ਨੇ, ਇਹਨਾਂ ਦੀ ਜਾਂਚ ਵੀ ਕਿਸੇ ਵਧੀਆ ਬੰਦੇ ਤੋਂ, ਵਿਜੀਲੈਂਸ ਤੋਂ ਹੋਣੀ ਚਾਹੀਦੀ ਆ। ਇਹਨਾਂ ਨੇ ਏਡੇ ਏਡੇ ਘਪਲੇ ਕਰਤੇ, ਮਤਲਬ ਜਮਾਂ ਹੀ ਖਾ ਗਏ ਸਾਰਾ ਕੁਝ। ਅਜੇ ਤੱਕ ਸਰਪੰਚਾਂ ਨੂੰ ਰਿਕਾਰਡ ਨਹੀਂ ਦਿੱਤਾ। ਸਰਪੰਚ ਮਤਲਬ ਤੁਰੇ ਫਿਰਦੇ ਨੇ ਜਿਵੇਂ ਇਹਨਾਂ ਦੇ ਨੌਕਰ ਹੁੰਦੇ ਨੇ। ਸਰਪੰਚ ਲੋਕਾਂ ਨੇ ਸੁਣਿਆ, ਸਾਨੂੰ ਪਿੰਡਾਂ 'ਚ ਮੰਨ ਲਾ ਲੋਕ ਵੜਨ ਨਹੀਂ ਦਿੰਦੇ। ਅਗਲਾ ਕਹਿੰਦਾ ਸਰਪੰਚ 3 ਮਹੀਨੇ ਹੋ ਗਏ ਵੋਟਾਂ ਪਈਆਂ ਨੂੰ, ਤੁਸੀਂ ਕਰਦੇ ਕਿਉਂ ਨਹੀਂ ਕੁਛ? ਕਰੀਏ ਤਾਂ ਤਾਂ ਜੇ ਸਾਨੂੰ ਦੇਣ। ਸਾਡੇ ਕੋਲੇ ਤਾਂ ਜੇ ਮੰਨ ਲਾ ਇਹ ਮਤਾ ਪਾਉਣ ਵੀ ਨਹੀਂ ਗਏ। ਜੇ ਮੈਂ ਬੋਗਰੇ ਪਿੰਡ ਦੀ ਗੱਲ ਕਰਾਂ, ਮੇਰੇ ਪਿੰਡ ਦਾ ਸੈਕਟਰੀ ਗਿਆ ਹੀ ਨਹੀਂ, ਇੱਕ ਅੱਧੀ ਵਾਰੀ ਗਿਆ, ਮਤਲਬ ਪ੍ਰੋਪਰ ਮਤਾ ਹੀ ਨਹੀਂ ਪਾਇਆ, ਕੋਈ ਰਿਕਾਰਡ ਤਾਂ ਦੇਣਾ ਕੀ ਆ। ਮੈਨੂੰ ਆਈ ਨਹੀਂ ਪਤਾ ਵੀ ਸਾਡੇ ਕੋਲੇ ਹੈ ਕੀ ਆ, ਅਸੀਂ ਕੰਮ ਕਿਵੇਂ ਕਰਾਂਗੇ।
ਕੀ ਅਗਲਾ ਸੰਘਰਸ਼ ਹੋ ਗਿਆ ਜੀ?
ਅਗਲਾ ਸੰਘਰਸ਼ ਅਸੀਂ ਅੱਜ ਮੰਨ ਲਾ ਦੇਖਦੇ ਹਾਂ। ਅਸੀਂ ਮੈਸੇਜ ਮੰਨ ਲਓ ਉਧਰ ਦਫ਼ਤਰ ਵੀ ਲਾਇਆ ਹਨਾ, ਸਾਡੀ ਸੀਐਮ ਸਾਹਿਬ ਨੂੰ ਵੀ ਮੀਡੀਆ ਦੇ ਰਾਹੀਂ ਬੇਨਤੀ ਆ ਵੀ ਜਿਹੜੀ ਇਸ ਗੱਲ ਨੂੰ ਆ ਗੰਭੀਰਤਾ ਨਾਲ ਲਿਆ ਜਾਵੇ। ਅੱਜ ਅਸੀਂ ਇਕੱਲੇ ਸਰਪੰਚ ਬੈਠੇ ਆ, ਕੱਲ ਤੋਂ ਜਿਹੜੀਆਂ ਪ੍ਰੋਪਰ ਪੰਚਾਇਤਾਂ ਨੇ ਸਾਰੀਆਂ ਸਮੇਤ ਮੈਂਬਰ ਸਾਹਿਬਾਨ ਸਾਰੇ ਉਹ ਇੱਥੇ ਆਉਣਗੇ। ਕੱਲ ਨੂੰ ਅਸੀਂ ਇਹਨੂੰ ਵੱਡਾ ਇਕੱਠ ਕਰਾਂਗੇ, ਵੱਡਾ ਇਕੱਠ ਕਰਕੇ ਉਹਦੇ ਵਿੱਚ ਮੰਨ ਲਓ ਪ੍ਰੋਗਰਾਮ ਬਣਾਵਾਂਗੇ ਵੀ ਇਹਨੂੰ ਆਪਾਂ ਸਿਸਟਮ ਨੂੰ ਲੈ ਕੇ ਕਿੱਧਰ ਨੂੰ ਜਾਣਾ। ਜੇ ਇਹਨਾਂ ਨੇ ਨਾ ਕੋਈ ਸੁਣੀ ਤਾਂ ਅਸੀਂ ਇਹਨੂੰ ਉੱਥੇ ਤੱਕ ਜਾਵਾਂਗੇ ਜਿੱਥੇ ਤੱਕ ਨਹੀਂ ਜਾਣਾ ਚਾਹੀਦਾ।
ਸਿੰਘ ਸਰਪੰਚ ਪਿੰਡ ਭਲਵਾਨ।
ਹਾਂਜੀ।
ਜਿਹੜੇ ਇਹਨਾਂ ਨੇ ਪ੍ਰਬੰਧਕਾਂ ਵੇਲੇ ਪੈਸੇ ਦਿੱਤੇ ਨੇ, ਕਿਸੇ ਪਿੰਡ ਦੇ ਵਿੱਚ ਪੂਰੇ ਨਹੀਂ ਲੱਗੇ। ਆਹ 45 ਸਰਪੰਚ ਬੈਠੇ ਨੇ, ਆ ਕੇ ਪਤਾ ਕਰ ਲੈਣਾ। ਅਸੀਂ ਤਾਂ ਕਹਿੰਦੇ ਇਹਨਾਂ ਦੀ ਇਨਕੁਆਰੀ ਹੋਵੇ, ਪਤਾ ਲੱਗੇ ਵੀ ਕਿੰਨੇ ਪੈਸੇ ਲੱਗੇ ਨੇ। ਕਿਸੇ ਪਿੰਡ 'ਚ ਜਿੱਥੇ 25 ਲੱਖ ਰੁਪਇਆ ਗਿਆ, ਉੱਥੇ 5 ਲੱਖ ਰੁਪਇਆ ਲਾ ਕੇ ਕਹਤਾ ਵੀ ਪੈਸੇ ਮੁੱਕ ਗਏ। ਪੈਸੇ ਪਤਾ ਨਹੀਂ ਕਿੱਥੇ ਮੁੱਕੇ ਨੇ। ਅਸੀਂ ਤੇ ਬੇਨਤੀ ਕਰਦੇ ਹਾਂ ਦੁਬਾਰੇ ਦੁਬਾਰੇ, ਜਿਵੇਂ ਭਗਵੰਤ ਮਾਨ ਇੱਥੇ ਸਹੁੰ ਚੁਕਾਉਣ ਨੂੰ ਸਹੁੰ 'ਚ ਬੋਲਿਆ ਤੀ ਵੀ ਮੈਂ ਕਿਸੇ ਨਾਲ ਵਿਤਕਰਾ ਨਹੀਂ ਰੱਖਦਾ, ਸਾਰੇ ਲੋਕਾਂ ਨਾਲ ਵਿਤਕਰਾ ਹੋ ਰਿਹਾ ਹੈ। ਅਫਸਰ ਨਹੀਂ ਆਖੇ ਲੱਗਦੇ, ਬੁਰਾ ਹਾਲ ਹੈ। ਕੋਈ ਬੀਡੀਓ ਸੈਕਟਰੀ ਨਹੀਂ ਸੁਣਦਾ, ਕੋਈ ਬੀਡੀਓ ਨਹੀਂ ਸੁਣਦਾ। ਸਾਡੇ ਪਿੰਡ ਦੇ ਨੇ, ਮੇਰੇ ਪਿੰਡ ਦੇ ਰੋਡ ਦੇ ਪੈਸੇ ਪਏ ਨੇ, 75 ਲੱਖ ਰੁਪਇਆ ਸਿੱਧੇ ਹੀ ਲੰਘਾਰਤਾ, ਕੋਈ ਨਹੀਂ ਸੁਣਦਾ। ਪੰਚਾਇਤੀ ਜ਼ਮੀਨ ਦੇ ਪੈਸੇ ਪਏ ਨੇ, ਉਹਦੇ ਨਾਲ ਪੂਰੇ ਕਰਦੇ ਨੇ। ਬਲਕਿ ਸਰਕਾਰ ਨੇ ਇਹ ਆਖਿਆ ਸੀ ਵੀ ਇਹ ਤੁਹਾਡੇ ਪੈਸੇ ਇੱਕ ਐਫਟੀ ਹੈ, ਤੁਹਾਨੂੰ ਇਹ ਪੈਸੇ ਵਰਤਣ ਵਾਸਤੇ ਨਹੀਂ ਹੈਗੇ, ਤੁਹਾਨੂੰ ਇਹਦਾ ਵਿਆਜ ਵਿਆਜ ਵਰਤ ਸਕਦੇ ਹੋ। ਸਾਡੇ ਪੈਸੇ ਹੀ ਵਰਤ ਗਏ, ਕੋਈ ਨਹੀਂ ਸੁਣਦਾ। ਲਾਰੇ ਲਾਈ ਜਾਂਦੇ ਨੇ, ਅੱਜ ਆ ਜੋ, ਕੱਲ੍ਹ ਆ ਜੋ, ਕਾਗਜ਼ ਧਰ ਕੇ ਬਹਿ ਜਾਂਦੇ ਨੇ, ਪਿੰਨ ਲੈ ਕੇ ਬਹਿ ਜਾਂਦੇ ਨੇ ਇੱਕ। ਪਤਾ ਨਹੀਂ ਉਹ ਕਦ ਪਿੰਨ ਹਟੂ ਚੱਲਣ ਉਹਨਾਂ ਦਾ।
ਧੂਰੇ ਤੋਂ ਅਸੀਂ ਅੱਜ ਜਿੰਨੇ ਵੀ ਸਰਦਾਰ ਜਗਸੀਰ ਸਿੰਘ ਤੇ ਬਾਈ ਬੁਗਰਾ, ਜਿੰਨੇ ਵੀ ਸਾਡੀ ਕਿਸਾਨ ਆਪਣੀ ਯੂਨੀਅਨ ਬਣੀ ਹੋਈ ਹੈ, ਜਿਹੜੀ ਸਰਪੰਚ ਯੂਨੀਅਨ ਹੈ, ਉਹਦੇ ਮੱਦੇਨਜ਼ਰ ਇੱਥੇ ਬੀਡੀਓ ਦਫ਼ਤਰ ਇਕੱਠੇ ਹੋਏ ਸੀ। ਅੱਜ ਬਕਾਇਦਾ ਦਰੀਆਂ ਵਿਛਾ ਕੇ ਹੀ ਧਰਨਾ ਲਾਇਆ। ਬਾਈ ਜੀ, ਗੱਲ ਅਸੀਂ ਤੁਹਾਨੂੰ ਇਹ ਦੱਸਣੀ ਚਾਹੁੰਦੇ ਹਾਂ ਇਸ ਧੂਰੀ ਹਲਕੇ ਦੀ ਕਿ ਜਦੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਇੱਥੋਂ ਚੁਣੇ ਗਏ ਨੇ ਐਮਐਲਏ, ਤਾਂ ਅਸੀਂ ਇਹ ਸੋਚਿਆ ਸੀ ਹਲਕੇ ਦੇ ਲੋਕਾਂ ਨੇ ਵੀ ਸ਼ੁਕਰ ਹੈ ਸਾਡੇ ਇਸ ਵਾਰ ਕਮ ਸੇ ਕਮ ਮੁੱਖ ਮੰਤਰੀ ਦਾ ਧੂਰੀ ਦਾ ਹੈਗਾ। ਔਰ ਦੂਜੀ ਗੱਲ, ਕਿਉਂ ਜਦੋਂ ਕੋਈ ਸਰਕਾਰ ਉਲਟ ਹੁੰਦੀ ਸੀ ਤਾਂ ਐਮਐਲਏ ਇੱਥੇ ਦਾ ਉਲਟ ਹੁੰਦਾ ਸੀ। ਸਾਰੇ ਹਲਕੇ ਨੇ ਸ਼ੁਕਰ ਮਨਾਇਆ ਸੀ ਵੀ ਚਲੋ ਕੋਈ ਗੱਲ ਨਹੀਂ, ਮੁੱਖ ਮੰਤਰੀ ਐ ਕਿ ਸਾਨੂੰ ਮਿਲ ਗਿਆ। ਉਸੇ ਚੌ ਚੌ ਦੇ ਵਿੱਚ ਬਾਈ ਜੀ ਵੀ ਹੁਣ ਸਰਕਾਰ ਹਜੇ ਸਾਡਾ ਮੁੱਖ ਮੰਤਰੀ ਧੂਰੀ ਦਾ ਹੈ, ਇਹਦੇ ਕਰਕੇ ਜਿੰਨੇ ਹੁਣ ਸਰਪੰਚ ਨੇ ਤੁਸੀਂ ਦੇਖ ਰਹੇ ਹੋ, ਸਾਰੇ ਨੌਜਵਾਨ ਬੜੀ ਖੁਸ਼ੀ ਨਾਲ ਬਣੇ ਨੇ ਵੀ ਅਸੀਂ ਮਤਲਬ ਪਿੰਡਾਂ ਦਾ ਆਪਦਿਆਂ ਦਾ ਵਿਕਾਸ ਕਰਾਂਗੇ। ਪਰ ਹੋ ਉਦੋਂ ਉਲਟ ਗਿਆ। 3 ਮਹੀਨੇ ਲਗਭਗ ਹੋਣ ਵਾਲੇ ਨੇ ਪੰਚਾਇਤਾਂ ਚੁਣੀਆਂ ਨੂੰ, ਹੁਣ ਤੱਕ ਬਾਈ ਜੀ ਸਾਡੇ ਕੋਲੇ ਪ੍ਰੋਪਰ ਰਿਕਾਰਡ ਹੀ ਨਹੀਂ ਪਹੁੰਚਿਆ ਹੈ। ਕੰਮ ਕੀ ਕਰਨਾ ਇਹਦੇ ਬਾਰੇ ਸਾਨੂੰ ਕੋਈ ਪਤਾ ਹੀ ਨਹੀਂ ਹੈ, ਜਾਣਕਾਰੀ, ਕਿਉਂਕਿ ਜੇ ਸਾਨੂੰ ਬੈਲੈਂਸ ਦਾ ਪਤਾ ਲੱਗੂਗਾ ਤਾਂ ਅਸੀਂ ਕਰਾਂਗੇ। ਬਹੁਤ ਗੇਰੀ ਬੀਡੀਓ ਸਾਹਿਬ ਕੋਲੇ ਆ ਗਏ, ਬਹੁਤ ਗੇਰੀ ਅਸੀਂ ਸੈਕਟਰੀਆਂ ਨੂੰ ਬੁਲਾ ਬੁਲਾ ਕੇ ਕਹਿਤਾ, ਜਿਹੜੇ ਪ੍ਰਬੰਧਕ ਦੇ ਟਾਈਮ ਦੇ ਵਿੱਚ ਧਾਂਦਲੇ ਹੋਏ ਹੋਏ ਨੇ ਉਹਦੇ ਬਾਰੇ ਬਹੁਤ ਗੇਰੀ ਦਫ਼ਤਰ ਦੇ ਵਿੱਚ ਵੀ ਕਹਿਤਾ, ਪਰ ਕਿਸੇ ਨੇ ਬਾਈ ਜੀ ਸੁਣੀ ਨਹੀਂ ਹੈਗੀ। ਇੱਕੋ ਹੀ ਹੁਣ ਦਾ ਬੇਨਤੀ ਹੈ ਵੀ ਜਿਹੜਾ ਸਾਡੇ ਇੱਥੋਂ ਐਮਐਲਏ ਚੁਣ ਕੇ ਭੇਜਿਆ ਹੋਇਆ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬਣਿਆ ਹੈ, ਕਮ ਸੇ ਕਮ ਉਹ ਤਾਂ ਆਪਦੀ ਬੰਦਿਆਂ ਦੀ ਪੁਕਾਰ ਸੁਣ ਲਵੇ, ਜਿਨ੍ਹਾਂ ਨੂੰ ਕੱਲ੍ਹ ਨੂੰ ਆ ਕੇ ਉਹਨਾਂ ਨੇ ਵੋਟਾਂ ਇਹਨਾਂ ਤੋਂ ਹੀ ਲੈਣੀਆਂ ਨੇ, ਪਿੰਡਾਂ ਤੋਂ ਹੀ ਵੋਟਾਂ ਲੈਣੀਆਂ ਨੇ। ਜੇ ਪਿੰਡਾਂ ਦਾ ਵਿਕਾਸ ਨਹੀਂ ਹੋਊਗਾ, ਸਰਪੰਚ ਕੰਮ ਨਹੀਂ ਕਰਨਗੇ। ਅੱਜ ਅਸੀਂ ਮੀਟਿੰਗ ਕਰਕੇ ਇਹ ਫੈਸਲਾ ਲਿਆ ਬਾਈ ਜੀ ਵੀ ਜਦ ਤੱਕ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਨਹੀਂ ਹੁੰਦੀ ਹੈਗੀ, ਓਨਾ ਚਿਰ ਅਸੀਂ ਜਿਹੜੇ ਪਿੰਡ ਦੇ, ਕਿਉਂ ਪਿੰਡ ਸਾਨੂੰ ਵੜਨ ਨਹੀਂ ਦਿੰਦੇ, ਉਹ ਕਹਿੰਦੇ ਨੇ ਕੰਮ ਚਲਾਓ, ਉਦੋਂ ਤਾਂ ਤੁਸੀਂ ਸਾਤੋਂ ਭੱਜ ਭੱਜ ਕੇ ਵੋਟਾਂ ਮੰਗੀਆਂ ਨੇ। ਜਦ ਤੱਕ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਹਲਕੇ ਦੇ ਸਰਪੰਚਾਂ ਦੀ ਮੀਟਿੰਗ ਨਹੀਂ ਹੁੰਦੀ ਬਾਈ ਜੀ, ਅਸੀਂ ਮਜਬੂਰਨ ਇਹ ਗੱਲ ਕਹਿ ਰਹੇ ਹਾਂ ਵੀ ਅਸੀਂ ਉਦੋਂ ਪਹਿਲਾਂ ਕੁਝ ਕਰ ਹੀ ਨਹੀਂ ਸਕਦੇ। ਕਰਾਂਗੇ ਤਾਂ ਜੇ ਸਿਸਟਮ ਸਾਨੂੰ ਕੁਝ ਸੰਭਾਊਗਾ।
Aone punjabi TV ਦੇ ਲਈ ਧੂਰੀ ਤੋਂ ਅਮਰੀਸ਼ ਗਰਗ ਦੀ ਰਿਪੋਰਟ।